ਤੁਸੀਂ ਚੈੱਕ ਕਰ ਲਓ, ਬੜੇ ਵੱਡੇ ਕੱਦ ਕਾਠ ਹੈਗੀ ਨਾ। ਹੁਣ ਤੁਹਾਨੂੰ 11-12 ਲੀਟਰ ਦੁੱਧ ਤਿਆਰ ਮਿਲੂ ਇਸ ਥੱਲੋਂ। ਇਹ ਵੀ ਇਹਨੇ ਦੂਜੇ ਸੂਏ 14 ਕਿਲੋ ਦੁੱਧ ਦਿੱਤਾ।
ਜਿੱਦੇ ਤੋਕੜ ਗੱਬਣ ਹੋ ਗਈ, 85 ਤੋਂ 90 ਹਜ਼ਾਰ ਦੀ ਸਨੇ ਕੱਟੀ ਆਪਾਂ ਵਾਪਸ ਲੈ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਗਧੀਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਜਗਧੀਰ ਕੋਲੇ ਅੱਜ ਆਪਾਂ ਤੁਹਾਨੂੰ ਨਾ ਦੋ ਨਗ ਦਿਖਾ ਦਾਂਗੇ। ਪਹਿਲੇ ਨੰਬਰ ਦੇ ਉੱਤੇ ਆ ਗਈ ਇੱਕ ਸੂਈ ਸਵਾਈ ਝੋਟੀ ਤੇ ਮਗਰ ਹੈਗੀ ਮਿੱਤਰੋ ਕੱਟੀ, ਤੇ ਤਿਆਰ ਦੁੱਧ ਮਿਲੂ ਤੁਹਾਨੂੰ ਇੱਥੇ, ਭਲਾ ਚਾਰ ਡੰਗ ਦੀ ਚਵਾਈ ਕਰਕੇ ਤੁਸੀਂ ਲਿਜਾ ਸਕਦੇ ਹੋ। ਬਾਕੀ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਦੇ ਦਾਂ ਤੁਹਾਨੂੰ ਮਿੱਤਰੋ। ਤੇ ਇੱਧਰ ਬਾਈ ਕੋਲੇ ਨਾ ਇੱਕ ਚੰਗੀਆਂ ਤੋਕੜਾਂ ਵੀ ਆ ਜਾਂਦੀਆਂ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਆਹ ਬੂਰੀ ਹੈ ਨਾ ਜਿਹੜੀ, ਇਹ ਬੂਰੀ ਤੁਸੀਂ ਚੈੱਕ ਕਰ ਲਓ, ਬੜੇ ਵੱਡੇ ਕੱਦ ਕਾਠ ਵਾਲੀ ਹੈ। ਇਹ ਵੀ ਬਾਈ ਤੋਕੜ ਲੈ ਕੇ ਆਇਆ ਤੇ ਪਰ ਕਹਿੰਦਾ ਆਪਾਂ ਇਹ ਤਿਆਰ ਕਰਕੇ ਦੇਣੀ ਹੈਗੀ। ਜਦੋਂ ਸੂਣ ਵਾਲੀ ਹੋਈ ਤੇ ਬੰਦਾ ਉਦੋਂ ਕੋਈ ਸੰਪਰਕ ਕਰ ਲੇ ਤੇ ਆਪਾਂ ਦੇ ਦਾਂਗੇ। ਬਾਕੀ ਆਜੋ ਕਰਾਂਗੇ ਗੱਲਬਾਤ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮਣਾ।
ਹੋਰ ਬਾਈ ਕਿਵੇਂ ਜਗਧੀਰ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਬਾਈ।
ਜਗਧੀਰ, ਪਿੰਡ ਕਿਹੜਾ ਆ ਗਿਆ ਆਪਣਾ?
ਆਪਣਾ ਬਾਈ ਪਿੰਡ ਕਲਹਿਰੀ ਆ, ਜ਼ਿਲ੍ਹਾ ਮਾਨਸਾ।
ਠੀਕ ਹੈ।
ਤਹਿਸੀਲ ਬੁਢਲਾਡਾ।
ਤੇ ਜਗਧੀਰ, ਜਿਵੇਂ ਆਪਾਂ ਗੱਲ ਕਰ ਲਈਏ, ਅੱਜ ਵਾਲੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਹਨਾ?
ਹਾਂਜੀ, ਹਾਂਜੀ ਬਾਈ।
ਤੇ ਪਹਿਲੇ ਨੰਬਰ ਵਾਲੀ ਝੋਟੀ ਤੇਰੀ ਆਹ ਆ ਗਈ ਜਿਹੜੀ, ਇਸ ਝੋਟੀ ਦਾ ਸੂਆ ਦੱਸ ਪਹਿਲਾਂ।
ਇਹ ਤਾਂ ਬਾਈ ਸੂਆ ਦੂਜਾ ਰੀਜਨਲ ਹੈ।
ਦੂਜਾ ਸੂਆ।
ਹਾਂਜੀ, ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਅੱਜ 10ਵਾਂ ਦਿਨ ਹੈ।
ਕਿੰਨਾ ਦੁੱਧ ਤਿਆਰ ਕਰ ਗਈ ਜਗਧੀਰ ਇਹ?
ਇਹ ਥੱਲੇ ਬਾਈ 11 ਤੋਂ 12 ਲੀਟਰ ਤਿਆਰ ਆ ਮਿਲਣ ਨਾਲ।
ਠੀਕ ਹੈ। ਭਲਾ ਕੋਈ ਆ ਕੇ?
ਮੈਂ ਆ ਕਹਿੰਦਾ ਅੱਠ ਡੰਗ, ਅੱਠ ਡੰਗ ਚੋ ਲੇ ਕੋਈ।
ਅੱਠ ਡੰਗ ਚੋ ਲੇ।
ਹਾਂ, ਤਸੱਲੀ ਕਰ, ਤਾਈਂ ਆਪਾਂ ਤਿਆਰ ਕਰੀਏ ਦੁੱਧ ਤੇ।
ਅੱਛਾ, ਤੇ ਕਿੰਨਾ ਦੁੱਧ ਪਾ ਦੂ ਹਾਈਐਸਟ ਅੱਗੇ?
ਇਹ ਬਾਈ ਕੋਈ ਕੁਛ ਮਰਜ਼ੀ ਕਹੀ ਜਾਵੇ, ਉਹਨਾਂ ਨੇ 14 ਕਿਹਾ ਸੀ, 14 ਹੀ ਮੈਂ ਕਹਿਣਾ।
ਠੀਕ ਹੈ।
ਹਾਂ।
ਵੀ ਹੁਣ ਮਤਲਬ 12 ਤਿਆਰ ਆ?
ਤਿਆਰ ਬਾਈ ਜਮਾ।
11, 12।
ਹਾਂ।
ਠੀਕ ਆ। ਤੇ ਸੂਆ ਦੂਜਾ ਆ ਗਿਆ।
ਹਾਂ, ਸੂਆ ਦੂਜਾ ਰੀਜਨਲ।
ਤੇ ਕਿਹੜੇ ਸੀਮਨ ਦੀ ਇਹ, ਕਿਹੜੇ ਏਰੀਏ ਦੀ ਹੈ?
ਇਹ ਨਹੀਂ ਬਾਈ ਪਤਾ, ਅਗਲਾ ਆਪਦੀ ਤਸੱਲੀ ਕਰ ਲੇ, ਦਿਖਦੀ ਹੈ ਝੋਟੀ।
ਠੀਕ ਹੈ।
ਕਿਉਂ ਅਗਲਾ ਬਾਅਦ ਚ ਫੋਨ ਚ ਟਾਈਮ ਇੰਨਾ ਆਪਣੇ ਕੋਲ ਹੈ ਨਹੀਂ, ਅਗਲਾ ਕਹਿੰਦਾ ਕਿੱਥੇ ਸੀਮਨ ਦੀ ਹੈ, ਕਿੱਥੋਂ ਹੈ। ਇਹ ਅਗਲੇ ਨੂੰ ਆਪ ਨੂੰ ਦਿਖਦੇ, ਹਰੇਕ ਭੈਣ ਭਾਈ ਅੱਜ ਕੱਲ੍ਹ ਸਿਆਣਾ ਹੈ।
ਤੇ ਫਿਰ ਮੈਨੂੰ ਐ ਦੱਸ, ਲਿਆਂਦੀ ਕਿੱਥੋਂ ਇਹ?
ਇਹ ਧਮਤਾਨ ਸਾਈਡ ਦੀ ਹੈ।
ਹਰਿਆਣੇ ਦੀ?
ਹਾਂ, ਹਾਂ, ਹਰਿਆਣੇ ਦੀ।
ਖੋਲ ਫਿਰ ਕਰਾ, ਤੋਰ ਕੇ ਦਿਖਾਈਏ। ਲੋ ਵੀ ਤੁਹਾਨੂੰ ਜਦੋਂ ਝੋਟੀ ਤੁਰੂਗੀ ਉਦੋਂ ਲੇਵੇ ਦੀ ਨਾ ਜਮਾ ਐਨ ਮੈਂ ਕਹਿੰਦਾ ਫਿਕਸ ਲੇਵੇ ਵਾਲੀ ਆ ਗਈ। ਦੂਜਾ ਸੂਆ ਇਹ ਨਾ ਸੂਈ ਸਵਾਈ ਝੋਟੀ ਆ, ਫਿਕਸ ਲੇਵੇ ਵਾਲੀ। ਸਿੰਗ ਦੇਖ ਲਓ ਤੁਸੀਂ, ਸਿੰਗ ਦੀ ਕੁਆਲਿਟੀ ਜਮਾ ਗੋਲ ਆ ਗਈ। ਇਹ ਲੇਵਾ ਦਿਖਾ ਦਾਂ ਕਰਮ ਵਾਲੀ ਦਾ, ਜਮਾ ਐਨ ਕੱਲਾ ਕੱਲਾ ਥਣ ਪਿਆ, ਨੇਰਾ ਤਾਂ ਪੈਂਦਾ। ਬਾਹਰ ਲੈ ਚੱਲ ਕਰਾ, ਇਹ ਬਾਹਰ ਹੀ ਦਿਖਾਵਾਂਗੇ ਆਪਾਂ। ਬਾਕੀ ਉਤਲੀ ਤੁਸੀਂ ਨਾ ਇਹ ਆ ਦੇਖੋ। ਲੈ ਵੀ ਆਹ ਜਿਹੜੀ ਝੋਟੀ ਆ ਗਈ ਨਾ, ਹੁਣ ਤੁਹਾਨੂੰ 11-12 ਲੀਟਰ ਦੁੱਧ ਤਿਆਰ ਮਿਲੂ ਇਸ ਥੱਲੋਂ, ਤੇ ਥਣ ਲੇਵੇ ਦੀ ਸਾਫ ਆ। ਉਰੇ ਲਿਆ ਜਗਧੀਰ, ਹੌਲੀ। ਇਹ ਓਹੋ, ਹੌਲੀ ਹੌਲੀ, ਕੋਈ ਨਹੀਂ, ਕੋਈ ਨਹੀਂ, ਆਪਾਂ ਖੜੀ ਦਾ। ਇਹ ਇੱਥੋਂ ਹੀ ਲੈ ਚੱਲ। ਲੈ ਆਹ ਦੇਖ ਲਓ ਹੁਣ ਤੁਸੀਂ। ਅੱਛਾ, ਥਣ ਲੇਵੇ ਦੀ ਜਮਾ ਓਕੇ ਹੈਗੀ?
ਓਕੇ ਬਾਈ, ਚਵਾਈ ਜਮਾਂ ਪੋਲੀ ਰੂੰ।
ਲੈ ਜਾ ਅੱਗੇ, ਅੱਗੇ ਲੈ ਚੱਲ। ਇਹ ਆਹ ਦੇਖ ਲਓ ਮਿੱਤਰੋ। ਠੀਕ ਆ। ਤੇ ਚਵਾਈ ਚੁਵੀ ਜਮਾ?
ਜਮਾ ਬਾਈ, ਇੱਕ ਨੰਬਰ ਪੋਲੀ ਰੂੰ ਵਰਗੀ।
ਤੇ ਕੀ ਰੇਟ ਕਰਤਾ ਇਹ ਝੋਟੀ ਦਾ?
ਇਹਦਾ ਰੇਟ ਤਾਂ ਬਾਈ ਕੁਛ ਮਰਜ਼ੀ ਕਰਾ ਲਾ, 1.30, 32।
ਹਾਂ।
ਇਹ ਹਾਂ ਨਾ ਆਪਾਂ ਨੇ ਸਵਾ ਦੀ ਦੇਣੀ ਹੈ।
ਆ ਜਾ ਕਰਾਂ, ਇੱਧਰ ਆ ਜਾ। ਕਿੰਨੇ ਦੀ ਦੇਂਗਾ ਝੋਟੀ?
ਬਈ ਸਵਾ ਦੀ ਹਾਂ ਨਾ ਦੇਣੀ ਆ, ਮੁੱਲ 1.30 ਹੈ।
ਮੁੱਲ 1.30 ਆ।
ਹਾਂ ਹਾਂ, ਦੁੱਧ ਬਣਾ ਕੇ ਦੇਵਾਂਗੇ ਦੋ ਡੰਗ ਚਵਾ ਕੇ।
ਚੱਲ ਫਿਰ ਕਰਾਂ ਅੱਗੇ ਆ ਜਾ। ਅੱਛਾ, ਦੁੱਧ ਤਾਂ ਮਨਾ ਕੇ ਦੇਂਗਾ। ਜਿਹੜੀ ਤੇਰੀ ਆਹ ਆ ਗਈ ਝੋਟੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਇਹਦਾ ਬਾਈ ਤੀਜਾ ਸੂਆ ਰੀਜਨਲ।
ਤੀਜਾ ਸੂਆ।
ਹਾਂਜੀ,
ਕਿੰਨੇ ਦਿਨ ਸੂਣ ਦੇ ਆ?
ਇਹ ਬਾਈ ਹਜੇ ਲੈ ਜੂ ਮੇਰੇ ਹਿਸਾਬ ਨਾਲ 5-6 ਦਿਨ।
ਕਿੰਨਾ ਦੁੱਧ ਪਾਊਗੀ?
ਦੁੱਧ ਬਾਈ ਉਹਨਾਂ ਨੇ ਚੋਇਆ ਦੋ ਡੰਗ, ਪਹਿਲੇ ਸੂਏ 11 ਲੀਟਰ, ਦੂਜੇ ਸੂਏ 14 ਲੀਟਰ।
ਹਾਂ ਹਾਂ, 14।
ਇਹ ਆਪਣੇ ਏਰੀਏ ਦੀ ਹੈ, ਨੇੜੇ ਦੀ ਮੱਝ ਹੈ, ਕੋਈ ਦੂਰ ਦੀ ਨਹੀਂ।
ਅੱਛਾ, ਆਪਣੇ ਏਰੀਏ ਦੀ, ਕੋਈ ਹਰਿਆਣੇ ਦੀ ਨਹੀਂ,
ਹਾਂ ਹਾਂ, ਨਾ ਨਾ ਨਾ, ਐਵੇਂ ਕੀ ਹਰਿਆਣੇ ਦੀ ਕੁਛ ਨਹੀਂ, ਘਰੂ ਝੋਟੀ ਸੀ ਉਹਨਾਂ ਦੀ।
ਘਰੂ ਝੋਟੀ ਆ।
ਹਾਂ ਹਾਂ
ਠੀਕ ਹੈ, ਤੇ ਹੁਣ ਲੈ ਜੂ 5 ਦਿਨ ਹੈ।
ਹਾਂ ਬਾਈ,
ਮੈਂ ਖੜੀ ਦਾ ਲੇਵਾ ਦਿਖਾ ਦਾਂ, ਇਧਰੋਂ ਥਣ ਚੈੱਕ ਕਰ ਲਓ ਤੁਸੀਂ ਮਿੱਤਰੋ, ਤੇ ਹੁਣ ਨਾ ਲੇਵੇ ਦੀ ਚੜਾਈ ਚੈੱਕ ਕਰ ਲਓ। ਇਹ ਆਹ ਦੇਖ ਲਓ, ਲੇਵਾ ਚੌੜਾ ਚੂੜਾ ਪੂਰਾ ਆ ਗਿਆ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਖੋਲ ਫਿਰ ਜਗਤੀਰ ਕਰਾ। ਸੂਆ ਤੀਜਾ ਹੈ।
ਹਾਂਜੀ।
ਲੈ ਵੀ ਆ ਤੁਸੀਂ ਝੋਟੀ ਚੈੱਕ ਕਰ ਲਓ ਹੁਣ। ਇਹ ਲੈ ਚੱਲ ਕੇ ਨਾ ਉੱਤੋਂ ਚੜਾਈ ਚੜੂਈ ਪੂਰੀ ਆ ਗਈ ਇਸ ਝੋਟੀ ਦੀ। ਲੈ ਵੀ ਇਹਨੇ ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆਗਾ। ਥਣ ਲੇਵੇ ਦੀ ਪੂਰੀ ਸਾਫ ਆ। ਇਹ ਹੌਲੀ ਲੈ ਕੇ ਚੱਲ ਮਾੜੀ ਜੀ, ਇਹ ਇੱਥੋਂ ਲੇਵਾ ਦਿਖਾ ਦਈਏ ਲੈ। ਠੀਕ ਹੈ, ਬਾਕੀ ਲੈ ਚੱਲ ਲੰਮੀ। ਇਹ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਇਹਦੀ ਚੜਾਈ ਚੜੂਈ ਚੈੱਕ ਕਰ ਲਓ। ਸਮਝ ਚ ਤੁਹਾਡੇ ਨਾ ਜਿਹੜੀਆਂ ਕੋਲੇ ਆਉਂਗੇ ਜਦੋਂ ਤੁਸੀਂ ਦੇਖੋਗੇ, ਦੇਖ ਪਰਖ ਕੇ ਜਦੋਂ ਲਓਗੇ। ਆਹ ਦੇਖ ਲਓ, ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕੁਛ ਤਾਂ ਜਿਹੜਾ ਹੈਗਾ ਵੱਜੇ ਦਾ 4:30 ਹੀ ਆ, ਧੂਏ ਦਾ ਕਰਕੇ ਜਗਤੀਰ ਹਨੇਰਾ ਹੋਇਆ ਪਿਆ ਹਨਾ।
ਹਾਂ ਹਾਂ ਬਾਈ, ਧੂੰਆਂ ਕਰਕੇ ਨਹੀਂ ਤਾਂ ਸੀਲ ਵੀ ਬਹੁਤ ਲੈ।
ਅੱਛਾ, ਆਪਾਂ ਹੁਣ ਦੁੱਧ ਕਿੰਨਾ ਕਹਿ ਕੇ ਦੇਣੀ ਇਹ?
ਇਹ ਬਾਈ 14 ਹੀ ਆਪਾਂ, ਅਗਲੇ ਦੀ ਸੇਵਾ, ਅਗਲਾ ਕਿੰਨਾ ਮਰਜ਼ੀ ਲੈ ਲੈ।
ਕਿੰਨੇ ਰੁਪਈਏ ਚ ਦੇਣੀ ਇਹ?
ਇਹ ਵੀ ਬਾਈ ਮੁੱਲ 1.30 ਆ, ਸਵਾ ਦੀ ਦੇਣੀ ਆ, ਚਾਹੇ ਦੀ ਦੁੱਧ ਤਿਆਰ ਕਰਾ ਕੇ ਲੈ ਜਾ ਆਪਣਾ, ਉਹ ਵੀ ਤਿਆਰ ਕਰਕੇ ਦਿੰਨੇ ਆਪਾਂ, ਸਵਾ ਕੇ ਆ ਮੱਝਾਂ।
ਅੱਛਾ
ਹਾਂ, ਤੋਕੜਾਂ ਗੱਬਣਾ ਵੀ ਸਵਾ ਕੇ ਦਿੰਨੇ ਆ।
ਠੀਕ ਹੈ।
ਉਹ ਵੀ ਆਪਣੇ ਕੋਲ ਸੂਈ ਆਪਦੀ, ਹੁਣ ਤੋਕੜ ਗੱਬਣ ਲਿਆਂਦੀ ਸੀ ਇਹ ਵੀ,
ਅੱਛਾ, ਤੇ ਉਹ ਕਿਵੇਂ ਫਿਰ ਤੇਰੀ ਘਰੇ ਦੁੱਧ ਲੈ?
ਉਹ ਤਾਂ ਆਪਣੇ ਘਰੇ ਲਾ ਲਈ ਬਾਈ ਦੁੱਧ ਤੇ, ਫਿਰ ਆਪਣੇ ਕੋਲ ਦੁੱਧ ਨਹੀਂ ਹੈਗਾ ਸੀ ਹੁਣ।
ਠੀਕ ਹੈ, ਇਹ ਵੀ ਸਵਾ ਦੀ।
ਹਾਂ ਹਾਂ, ਨੰਬਰ ਬਾਈ ਆਪਣਾ 95017 46538,
ਨੰਬਰ ਕਿਹੜਾ ਚੱਲਦਾ ਤੇਰੇ ਕੋਲੇ? 950।
17 46538।
ਠੀਕ ਹੈ।
ਹਾਂਜੀ,
ਲਓ ਵੀ ਮਿੱਤਰੋ, ਇਹ ਸੀ ਬਾਈ ਜਗਤੀਰ ਪਿੰਡ ਕਲੇਰੀ ਤੋਂ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਮਾਨਸਾ। ਦੋਨੇ ਦੀਆਂ ਦੋਨੇ ਝੋਟੀਆਂ ਹੈਗੀਆਂ ਪੂਰੀਆਂ ਚੰਗੀਆਂ ਨੇ, ਸਾਫ ਸੁਥਰੇ ਲੇਵੇ ਵਾਲੀਆਂ। ਬਾਕੀ
ਆਹ ਤਾਂ ਬਾਈ ਜੀ ਜੇ ਕਿਸੇ ਨੇ ਮੋੜਨੀ ਹੋਈ ਆਪਾਂ ਨੂੰ, ਜਿੱਦੇ ਤੋਕੜ ਗੱਭਣ ਹੋ ਗਈ 85 ਤੋਂ 90 ਹਜ਼ਾਰ ਦੀ ਸਨੇ ਕੱਟੀ ਆਪਾਂ ਵਾਪਸ ਲੈ ਲਾਂਗੇ।
90,000 ਦੀ, 90,000 ਦੀ।
ਹਾਂ, ਸਣੇ ਕੱਟੀ ਦੇ ਇਹ ਆਪਾਂ ਵਾਪਸ ਲੈ ਲਾਂਗੇ।
ਠੀਕ ਆ। ਲੈ ਵੀ
ਜੇ ਕੱਟੀ ਤੋਂ ਬਿਨਾਂ ਦੇਣੀ ਆ ਤਾਂ 80 82 ਹਜ਼ਾਰ ਦੀ ਆਪਾਂ ਲੈ ਲਾਂਗੇ।
ਫੇਰ ਵੀ 80 82 ਹਜ਼ਾਰ ਦੀ।
ਹਾਂ ਹਾਂ ਹਾਂ
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਤਾਂ ਜਮਾ ਗੱਲ ਕੋਕੀ ਜੜ ਤੇ ਬਾਈ ਨੇ ਵੀ ਭਾਈ ਆਹ ਜਿਹੜੀ ਆ ਗਈ ਨਾ, ਇਹ 90,000 ਦੀ ਝੋਟੀ ਵਾਪਸ ਕਰਦੇ ਅਗਲਾ, ਹੁਣ ਲੈ ਜੇ ਅਗਲਾ, ਦੁੱਧ ਪੀ ਲੇ।
ਹਾਂ ਹਾਂ, ਦੁੱਧ ਪੀ ਲਈ, ਤੋਕੜ ਗੱਭਣ ਹੋ ਗਈ, 2.5 ਤੋਂ ਚੈੱਕ ਪਾਸ ਹੋ ਗਈ।
ਹਾਂ
ਚਾਹੇ ਸਾਈ ਵੀ ਅੱਜ ਅਗਲਾ ਕਹਿੰਦਾ ਉਹ ਕਹਿਤਾ ਵੀਡੀਓ 'ਚ, ਜ਼ਿੰਮੇਵਾਰ ਬੰਦਾ ਲੈ ਕੇ ਉਧਰੋਂ ਮੇਰੇ ਕਨੀ ਉਧਰ ਅਗਲੇ ਕਨੀ 5000 ਰੁਪਏ ਸਾਈ ਰੱਖ ਲੈ ਆਪਣੀ, ਲਿੱਸੀ ਨਾ ਹੋਵੇ ਮੱਝ।
ਠੀਕ ਆ, ਠੀਕ ਆ। ਤੇ ਭਲਾ 7 ਮਹੀਨਿਆਂ ਦੀ ਹੋਵੇ।
ਮਹਾ ਉਹ ਤਾਂ ਅਗਲੀ ਕਿਸੇ ਦੁੱਧ ਚਵਾ ਕੇ ਸਾਰੇ ਖਾਲੀ ਕਰਕੇ ਦੇ ਦੇ ਦੁੱਧ ਡਰਾਈ, ਉਹਦਾ ਅਗਲੀ ਦੀ ਇੱਛਾ। ਕਈ ਵਾਰ ਅਗਲੇ ਨੇ ਐਂ ਕਹਿੰਦਾ ਵੀ ਜੇ ਚੈੱਕ ਪਾਸ ਹੋ ਗਈ ਲੈ ਜਾ ਆਪਦੀ, ਆਪਾਂ ਲੈ ਆਵਾਂਗੇ।
ਠੀਕ ਹੈ। ਠੀਕ ਹੈ, ਲੈ ਆਏਗਾ।
ਹਾਂ ਹਾਂ।
ਚਲੋ ਲਓ ਵੀ ਬਾਈ ਕੋਲੇ ਜਿਹੜੇ ਦੂਜੇ ਪਸ਼ੂ ਵੀ ਰੱਖੇ ਹੋਏ ਨਾ ਚੰਗੀ ਨੇ, ਤੇ ਇੱਥੇ ਆਓ ਤਸੱਲੀ ਕਰ ਲਿਓ।
ਆਹ ਹੁਣ ਆਪਣਾ ਕੱਟਾ ਰੱਖਿਆ ਹੋਇਆ, ਅਗਲਾ ਕਹਿੰਦਾ ਸੀਮਨ ਦਾ ਆਪਾਂ ਆਪਦੇ ਤਿਆਰ ਕਰਾਂਗੇ ਸਾਰਾ ਕੁਝ। ਆਹ ਕੱਟਾ ਐਸੇ ਮੱਝ ਦਾ ਹੈ।
ਅੱਛਾ।
ਘਰ ਵਾਲੀ ਮੱਝ ਹੈ ਆਪਣੀ।
ਅੱਛਾ।
15 ਪਲੱਸ ਪਹਿਲਾਂ ਦਾ ਦੁੱਧ ਹੈ।
ਅੱਛਾ।
ਉਹਦਾ ਕੱਟਾ ਰੱਖਿਆ। ਕੋਈ ਆਪਾਂ ਇਹ ਨਹੀਂ ਵੀ ਕੋਹੀ ਨੂਰ ਦਾ ਫਲਾਣੇ ਦਾ, ਨਾ, ਆਪਦੀ ਬਰੀਡ ਆਪਦੀ।
ਠੀਕ ਹੈ, ਇਹ ਆਪਦੀ ਰੱਖਿਆ।
ਹਾਂ ਹਾਂ, ਆਪਦਾ।
ਨਹੀਂ ਚਲੋ ਤੇ ਲਓ ਵੀ ਕਰਿਓ ਇੱਥੇ ਆ ਕੇ ਤਸੱਲੀ, ਤੇ ਤਸੱਲੀ ਕਰਕੇ ਦੋਨੇ ਨਗ ਲਿਜਾ ਸਕਦੇ।
ਆਉਣ ਵਾਲੇ ਟਾਈਮ 'ਚ।